ਆ ਵੀ ਇਹਦੇ ਬਾਅਦ ਦੇ ਸੁੱਤੀਏ ਨੇ ਲੋਕਾਂ ਆ ਪਾਣੀ ਪੀਂਦੇ ਹੈ ਹੈ? ਹਾਂ? ਫਟੋ ਲੈਣੇ ਸਾਡੇ ਜੀ ਸਾਰਾ ਬੱਤੀ ਆ ਗਿਆ ਹੈ। ਹੈ? ਆਹ ਸਾਫ਼ ਕਰ ਰਹੇ ਹਾਂ। ਆ ਕਿੰਨੇ ਬਾਅਦ ਭਿਵਾ ਦੇ ਆ ਦੋ ਆ ਸਾਫ਼ ਸੁੱਤੇ ਪਾਣੀ ਦੇ ਗੇ ਬਾਅਦ ਹੈ? ਤੁਹਾਨੂੰ ਇਹ ਜਗ੍ਹਾ ਤੇ ਇਹ ਲੋਕਾਂ ਆ ਪਾਣੀ ਪੀਂਦੇ ਆ ਤੁਹਾਨੂੰ ਇਹ ਪਤਾ ਵਾਟਰ ਪਾਸਾਂ ਚ ਪਾਣੀ ਜਾਂਦਾ ਦੋ ਜਵਾਬ ਦੱਸੋ ਸਾਹ ਗਲਤੀ ਵੰਦੇ ਹਾਂ ਤੈਨੂੰ ਮੈਂ ਯਾਰ ਤਾਇਆ ਕਹਾਂ ਗਲਤੀਓਂ ਕਿ ਬਾਲ ਖਾਏਗਾ ਤੂੰ ਪਾਣੀ ਪੀਏਗਾ ਸਾਰਾ ਬੱਤਾਂ ਨੇ ਚੁਣਾ ਦੇ ਹੋਏ ਹਾਂ ਸਾਰਾ ਬੱਤਾਂ ਆ ਆਹਦੇ ਸਾਹਮਣੇ ਆਪਿਆ ਬਾਲ ਉਹ ਪੈਸੇ ਤੇ ਬਾਲ ਵਿੱਚ ਪਾਣੀ ਦਾ ਦੇਖ ਰਾ ਆ ਦੇਖ ਰਾ ਇਹ ਮਾ ਪੁੱਲਾ ਵੀਰਾ ਬਾਲ ਆ ਆ ਬੱਚੀ ਬਰੇਡ ਬੱਚੀ ਪਾਣੀ ਗੰਦਮਨ ਦੇ ਵਿੱਚੀ ਬਾਲ ਤੇ ਪਾਣੀ ਦੇ ਪਾਣੀ ਦੇ ਸੁਵੇਦ ਦੇ ਹੈ ਮੈਨੂੰ ਪਤਾ ਵੀ ਜਿਹੜਾ ਬਾਲ ਦੇ ਬੰਦੇ ਦੇ ਅੰਦਰ ਨਾ ਗਿਆ ਇੱਕ ਵਾਰੀ ਤੇ ਗਲਦਾ ਨਹੀਂ ਤੁਨੂੰ ਕੋ ਨਾਈ ਨੂੰ ਨਹੀਂ ਤੇ ਆ ਉਹ ਨਾਈ ਕੋ ਮਨਾਲੰਦ ਜਾ ਕੇ ਬਾਲ ਇਹ ਸਾਹ ਪਈ ਉਹ ਜਾਣਕਾਰੀ ਨਹੀਂ ਜੀ ਹਾਂ ਜਾਣਕਾਰੀ ਨਹੀਂ ਤਾਂ ਡਾਂਗ ਫੇਰੀ ਫਿਰ ਜਾਣਕਾਰੀ ਆ ਜੂ ਪਾਣੀ ਤੁਸੀਂ ਪੀਂਦੇ ਨਹੀਂ ਪੀਂਦੇ ਨਾ ਤੈਨੂੰ ਮੈਂ ਬਾਲ ਪਾ ਪਾਵਾਂ ਪਾਣੀ ਪੀ ਲੈਗਾ ਇਹਦਾ ਤੂੰ ਲੱਸ ਓ ਤੋ ਕਰਿਓ ਤੋ ਅਰੇ ਜੀ ਬਟੋਲ ਜੀ ਆਦੇ ਪਾ ਇੰਨਿਆ ਬਾਲ ਦੇਖੋ ਲੋਕੋ ਆ ਇੰਨਿਆ ਦੁਨੀਆ ਲੰਗੀ ਜਾਂਦੀ ਆ ਅੱਖਾਂ ਮੀਚ ਕੇ ਬਿਨਾਂ ਘੋਗੜ ਪਾਣ ਦੀ ਆ ਖਾ ਦੁਨੀਆ ਲੰਗੀ ਜਾਂਦੀ ਇਹਨਾਂ ਨੂੰ ਕੋਈ ਪ੍ਰਭਾ ਨਹੀਂ ਵੀ ਆ ਪਾਣੀ ਉਹ ਹੀ ਗਾਂ ਪਿੰਡ ਵਾਲੇ ਪੀਣੇ ਆ ਜਾ ਬਾਲ ਦੇਖੋ ਆ ਸਾਰੇ ਚੱਕ ਕੇ ਪਾਣੀ ਸੁੱਕਣੇ ਇਹਨਾਂ ਨੂੰ ਗੰਦ ਅੱਖਾਂ ਸਾਹਮਣੇ ਖਾਈ ਜਾਂਦੇ ਉਹ ਪੀ ਜਾਂਦੇ ਤਾਂ ਵੀ ਸਾਨੂੰ ਅਕਲ ਨਹੀਂ ਆਉਂਦੀ ਯਾਰ ਮਾੜਾ ਮਾੜਾ ਖੜ ਕੇ ਰੋਗ ਨਹੀਂ ਸਕਦੇ ਅਸੀਂ ਇਹ ਦੇਖ ਕੇ ਰੁਕ ਗਏ ਅਸੀਂ ਮੁਕਸਰ ਜ਼ਿਲ੍ਹੇ 'ਚ ਖੜੇ ਆ ਆ ਦੁਨੀਆ ਕੋਲ ਦੀ ਨੰਗੀ ਜਾਂਦੀ ਆ ਚਾਹੇ ਕੋਈ ਪਾਣੀ ਚ ਕੋਈ ਕੱਟਾ ਸਿੱਟੀ ਜਾਂਦਾ ਕੋਈ ਬੱਛਾ ਸਿੱਟੀ ਜਾਂਦਾ ਕੋਈ ਜੇਰ ਪੈ ਗਿਆ ਉਹ ਸਿੱਟੀ ਜਾਂਦਾ ਕੋਈ ਮੂਤੀ ਜਾਂਦਾ ਕੋਈ ਗੋਹਾ ਸਿੱਟੀ ਜਾਂਦਾ ਗੰਦ ਪਾਣੀ ਚ ਪਾਣੀ ਹੀ ਪੀਣੇ ਆ ਜਾ ਉੱਟ ਜੇ ਨਾਈ ਕੋਲ ਮਨਾਉ ਜਾ ਕੇ ਬਾੜ ਹੁਣ ਬਾ ਸੁਆ ਨਹਿਰਾ ਦੇ ਬਾਤ ਬਤੂ ਨਹੀਂ ਰਹੇ ਆ ਤੇ ਵੀਰੇ ਪਾਣੀ ਵੀ ਲੋਕ ਨਹੀਂ ਸਦੇ ਕੋਲੇ ਖੜੇ